ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰੀ ਤੂਫਾਨ ਕਾਰਨ ਹੁਸ਼ਿਆਰਪੁਰ ਤੋਂ ਟਾਂਡਾ ਰੋਡ ਤੇ ਬਹੁਤ ਸਾਰੇ ਦਰਖਤ ਜਿਹੜੇ ਟੁੱਟੇ ਨੇ ਤੇ ਬਹੁਤ ਸਾਰੇ ਲੋਕ ਆਲੇ ਦੁਆਲੇ ਪਿੰਡਾਂ ਚੋਂ ਆ ਕੇ ਸੰਗਤ ਨੇ ਟਰੈਕਟਰ ਨਾਲ ਧੂਹ ਕੇ ਇੱਧਰ ਉੱਧਰ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ। ਇਹ ਦੁਸੜ ਕੇ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡਾ ਜਾਮ ਲੱਗਾ ਹੋਇਆ ਆ। ਤੇ ਇੱਕ ਤੇ ਵੀਡੀਓ ਨੂੰ ਜਰੂਰ ਵੱਧ ਤੋਂ ਵੱਧ ਸ਼ੇਅਰ ਕਰੋ। ਲਾਗੇ ਦੇ ਪਿੰਡਾਂ ਦੇ ਨੌਜਵਾਨ ਆਪਣੇ ਡਾਟ ਲੈ ਕੇ, ਟਰੈਕਟਰ ਲੈ ਕੇ ਜਰੂਰ ਆਪਣੇ ਪਿੰਡਾਂ ਦੇ ਸਾਹਮਣੇ ਦੇਖ ਕੇ ਆ ਕੇ ਸੇਵਾਵਾਂ ਨਿਭਾਉਣ, ਤਾਂ ਜੋ ਰੋਡ ਸਾਫ਼ ਹੋ ਸਕੇ। ਤੇ ਦੂਸਰੀ ਬੇਨਤੀ, ਜੇ ਕੋਈ ਕਿਸੇ ਨੂੰ ਜ਼ਰੂਰੀ ਰੁਝੇਵਾਂ ਨਹੀਂ ਹੈਗਾ, ਉਹ ਕਿਰਪਾ ਕਰਕੇ ਘਰੋਂ ਬਾਹਰ ਨਾ ਨਿਕਲੇ। ਹੁਸ਼ਿਆਰਪੁਰ ਵਾਲੇ ਪਾਸੇ ਨੂੰ ਜਾਣ ਵਾਲੇ ਸੱਜਣ ਨੇ ਤੇ ਨਾ ਜਾਣ ਉਹ, ਕਿਉਂਕਿ ਬਹੁਤ ਜ਼ਿਆਦਾ ਜਾਮ ਤੇ ਬਹੁਤ ਸਾਰੇ ਰਸਤੇ 'ਚ ਦਰਖਤ ਟੁੱਟੇ ਹੋਏ ਨੇ ਤੇ ਕੁਝ ਝੁਕੇ ਹੋਏ ਨੇ, ਨੀਵੇਂ ਹੋਏ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਰਸਤਾ ਚੱਲਦਾ ਹੋ ਸਕੇ ਤੇ ਸਾਰੇ ਜਣੇ ਆਪਣੇ ਆਪਣੇ ਘਰਾਂ ਵਿੱਚ ਟਾਈਮ ਸਿਰ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।